ਹਾਂ ਜੀ ਬਤਾ ਜੀ ਕੀ ਨਾਮ ਹੈ ਕੀ ਵਾਕਿਆ ਹੋਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋਰਾਵਰ ਸਿੰਘ ਬਲਵੇੜਾ ਜ਼ਿਲ੍ਹਾ ਪਟਿਆਲਾ ਦੇ ਪ੍ਰਧਾਨ ਬਾਕਾ ਦਾ ਆਏ ਆ ਜੀ ਇਹ ਸਰਕਾਰ ਸਾਡੇ ਨਾਲ ਬੜਾ ਤੱਕਾ ਕਰ ਰਹੀ ਏ ਇੱਕ ਖਨੌਰੀ ਬਾਰਡਰ ਦੇ ਉੱਤੇ ਅਸੀਂ ਆਪਣਾ ਸ਼ਾਂਤੀਪੂਰਨ ਤੇ ਆਪਣਾ ਉਹ ਕਰ ਰਹੇ ਸੀ ਇਹ ਸਰਕਾਰ ਨਾ ਆ ਕੇ ਉੱਥੇ ਸਾਡੇ 25 30 ਦਾ ਟਰੈਕਟਰ ਭੰਨੇ ਬੇਅੰਤ ਗੋਲੀਆਂ ਛੱਡੀਆਂ ਇਹ ਸਾਡੇ ਬੱਚੇ ਦੇ ਆਣ ਕੇ ਇੱਕ ਗੋਲੀ ਸਿਰ ਤੇ ਮਾਰੀ ਇਹਨਾਂ ਦੀ ਡੈਥ ਹੋ ਗਈ ਕਈ ਜ਼ਖਮੀ ਹੋ ਗਏ ਇਸ ਕਰਕੇ ਇਹਨਾਂ ਦਾ ਇੱਥੇ ਲਿਆਏ ਇੱਥੇ ਇਹਨਾਂ ਦੀ ਸਾਨੂੰ ਇਨਸਾਫ ਨਹੀਂ ਕੋਈ ਮਿਲਿਆ ਜਿੰਨਾ ਚਿਰ ਤੱਕ ਸਾਨੂੰ ਕੋਈ ਇਨਸਾਫ ਨਹੀਂ ਮਿਲੇਗਾ ਅਸੀਂ ਇੱਥੇ ਡਟ ਕੇ ਬੈਠਾਂਗੇ ਇੱਥੇ ਉਹਨਾਂ ਦੀ ਡੈੱਡ ਬੋਡੀ ਇੱਥੇ ਹੀ ਪਈ ਹੈ ਡੈੱਡ ਬੋਡੀ ਇੱਥੇ ਹੋਣ ਕਰਕੇ ਸਾਨੂੰ ਇੱਥੇ ਆਉਣਾ ਪਿਆ ਦੁਆਰੇ ਫੇਰ ਜੀ ਸਾਨੂੰ ਕੋਈ ਸਰਕਾਰ ਦੀ ਬੇਨੀਤੀਆਂ ਦੇ ਭਰੋਸਾ ਨਹੀਂ ਰਿਹਾ ਵੀ ਅਸੀਂ ਇੱਥੇ ਆਏ ਫਿਰ ਅਸੀਂ ਇੱਥੇ ਡੱਟ ਕੇ ਬੈਠਾਂਗੇ ਇੰਨੇ ਬੋਡੀ ਇੱਥੇ ਉਹਨਾਂ ਦੀ ਪ੍ਰਧਾਨ ਜੀ ਗੱਲ ਕਰੀਏ ਜੇ ਡੱਟ ਕੇ ਦੀ ਗੱਲ ਆਂਦੀ ਹੈ ਕੀ ਕੋਈ ਮੋਰਚੇ ਦੀ ਰੂਪ ਲਏਗਾ ਗਿਆਨ ਦਾ ਡੈਮ ਚ ਰਜਿੰਦਰਾ ਚ ਕਿ ਨਹੀਂ ਜੀ ਇਹ ਮੋਰਚਾ ਤਾਂ ਚੱਲੇ ਰਹੀ ਹੈ ਮੋਰਚਾ ਤਾਂ ਦੇਖੋ ਸਾਡਾ ਡੱਟ ਕੇ ਬੈਠਿਆ ਦੋ ਇਧਰ ਬਾਰਡਰਾਂ ਦੇ ਹੁਣ ਤੁਸੀਂ ਮੇਰੀ ਵੀਡੀਓ ਇੱਥੇ ਲੈ ਲੋ ਜੀ ਹਾਂ ਜੀ ਅਸੀਂ ਸਾਨੂੰ ਹੁਕਮ ਹੋਇਆ ਸਾਡੇ ਜਥੇਬੰਦੀ ਦਾ ਵੀ ਉੱਥੇ ਜਾਓ ਉੱਥੇ ਆਪਾਂ ਨੂੰ ਬੈਠਣਾ ਪੈਣਾ ਵੀ ਅਸੀਂ ਬੈਠਾਂਗੇ ਕਿ ਕਾਰਨ ਕੋਈ ਕਾਰਨ ਦੱਸਿਆ ਗਿਆ ਜੀ ਕਿਸ ਕਾਰਨ ਤੁਹਾਨੂੰਰੇ ਬੈਠਣਾ ਪੈ ਗਿਆ ਜੀ ਕਾਰਨ ਤਾਂ ਇਹ ਹੀ ਆ ਦੇਖੋ ਸਾਡੇ ਬੱਚੇ ਦੀ ਹਲਾਸ ਹੋਈ ਹੈ ਇੱਥੇ ਅਸੀਂ ਇੱਥੇ ਸਾਢ ਨਹੀਂ ਸਕਦੇ ਹਿੰਗੇ ਕੁਝ ਟਾਈਮ ਕੁਝ ਵੀ ਹੋ ਸਕਦਾ ਜਦੋਂ ਕੋਈ ਵੀ ਹੈ ਆਪਾਂ ਆਪਣੇ ਬੰਦੇ ਦੀ ਡੈਥ ਹੋ ਜਾਂਦੀ ਹੈ ਆਪਾਂ ਨੂੰ ਬਹਿਣਾ ਤਾਂ ਪੈਂਦਾ ਉੱਥੇ ਅਸੀਂ ਬੈਠਾਂਗੇ ਇੱਥੇ ਕੋਈ ਜੱਥੇਬੰਦੀ ਨੂੰ ਕੋਈ ਸ਼ੰਕਾ ਹੋਈ ਹੈ ਨਹੀਂ ਸ਼ੰਕਾ ਦਾ ਕੋਈ ਨਹੀਂ ਹੈ ਸ਼ੰਕਾ ਦਾ ਚਲੋ ਇਹ ਬੱਚਾ ਮਰਤਕ ਹੈ ਸਾਡਾ ਇੰਨਾ ਸਾਨੂੰ ਕੋਈ ਇਨਸਾਫ ਨਹੀਂ ਮਿਲੇਗਾ ਅਸੀਂ ਇੱਥੇ ਬੈਠਾਂਗੇ ਗੱਲ ਕਰੀਏ ਪ੍ਰਧਾਨ ਜੀ ਇਨਸਾਫ ਦੀ ਕਿਸ ਤਰ੍ਹਾਂ ਦਾ ਇਨਸਾਫ ਚਾਹੀਦਾ ਇਨਸਾਫ ਤਾਂ ਹੀ ਹੈ ਸਾਡੀ ਤਾਂ ਇਹੀ ਮੰਗ ਹੈ ਵੀ ਜਿਸ ਨੇ ਵੀ ਇਹ ਗੋਲੀਆਂ ਛੱਡੀਆਂ ਉਹਨਾਂ ਦੇ ਪਰਚਾ ਹੋਣਾ ਚਾਹੀਦਾ ਐਫ ਆਰ ਦਰਜ ਹੋਣੀ ਚਾਹੀਦੀ ਹੈ ਉਹਨਾਂ ਨੂੰ ਜਗਰ ਦੇ ਵਿੱਚ ਇਤਨਾ ਨਹੀਂ ਡੱਕਣਗੇ ਇਤਨਾ ਅਸੀਂ ਇਨਸਾਫ ਨਹੀਂ ਕੋਈ ਨਹੀਂ ਮਿਲਿਆਗਾ